ਮੁੰਡੇ ਕਹਿੰਦੇ ਜੀ ਸਾਨੇ ਕਰਨੀਆਂ ਨੇ offroading, ਕਹਿੰਦੇ ਹੁਣ ਫੋਰ ਬਾਈ ਫੋਰ ਪਿੰਡਾਂ 'ਚ ਨਹੀਂ ਜਾਣਗੇ। ਆਹ ਦੇਖ ਲੈ, ਇਹ ਹੈ ਜੀ ਪੁਰਾਣਾ ਰਸਤਾ ਉੱਧਰ ਜਾਣ ਦਾ, ਪਰ ਹੁਣ ਨਵਾਂ ਬਣ ਚੁੱਕਿਆ, ਉਹ ਉੱਪਰ ਨੂੰ ਆ, ਪਰ ਨਹੀਂ ਆਪਾਂ ਇੱਧਰ ਨੂੰ ਜਾਣਾ। ਇੱਧਰ ਨੂੰ ਜਾ ਕੇ ਦੇਖਦੇ ਹਾਂ ਕਿੱਥੇ ਕੀ ਆਉਂਦਾ, ਕੀ ਬਣਦਾ। ਹੁਣ ਤਾਂ ਜਾ ਕੇ ਪਤਾ ਚੱਲੂਗਾ, ਹੌਲੀ ਹੌਲੀ ਜਾਵਾਂਗੇ ਫੇਰ ਪਤਾ ਲੱਗੂਗਾ ਵੀ ਕੀ ਕੁਛ ਆ ਬਣਿਆ ਹੋਇਆ, ਕੀ ਕੁਛ ਨਾ। ਆ ਜੰਗਲ ਹੀ ਜੰਗਲ। ਇਹਨੂੰ ਹੀ ਕਹਿੰਦੇ ਨੇ ਬੇਘਰ ਹੋ ਗਈ, ਕਹਿੰਦੀ ਬੁੱਗੇ ਮੈਂ ਤਾਂ। ਫਿਰ ਮੁੰਡਾ ਕਹਿੰਦਾ ਮੈਂ ਤਾਂ ਆਪ ਜੰਗਲਾਂ 'ਚ ਫਿਰਦਾ, ਕਹਿੰਦਾ ਮੈਂ ਤੈਨੂੰ ਕੀ ਕਰਾਂ। ਫਿਰ ਕਹਿੰਦੀ ਮੈਨੂੰ ਵੀ ਤੂੰ ਜੰਗਲਾਂ 'ਚ ਲੈ ਕੇ ਜਾ। ਆ ਦੇਖ ਚੋਬਰ ਖੇਡ ਰਹੇ ਨੇ। ਕੀ ਹਾਲ ਆ ਚੋਬਰੋ? ਰੁਕਣਾ ਪਤਾ ਨਹੀਂ ਕਿੱਥੇ ਕੁ ਪਹੁੰਚਾਊਗਾ ਇਹ ਰਸਤਾ, ਬਸ ਜਾ ਰਹੇ ਆ offroading ਕਰਦੇ ਕਰਦੇ ਕਿੱਥੇ ਤੋਂ ਕਿੱਥੇ, ਉਹ ਉੱਥੇ ਤੋਂ ਉਹ ਪੂਰੀ ਟੀਸੀ ਤੋਂ ਲੈ ਕੇ ਸਾਰਾ ਨੀਚੇ ਆ ਗਏ ਕਰਦੇ ਕਰਦੇ।
ਬਹੁਤ ਹੀ ਘੈਂਟ ਲੋਕੇਸ਼ਨ, ਬਹੁਤ ਘੈਂਟ ਨਦੀ ਆ ਬਾਈ ਜੀ।
ਆਹ ਚੀਜ਼ ਦੇਖਣ
ਮੈਂ ਬੂਟ ਕੱਢ ਕੇ
ਲਓ ਦੇਖੋ।
ਉਰੇ ਆ ਕੇ ਤਾਂ ਪਤਾ ਲੱਗਦਾ ਵੀ ਨਦੀ ਆ, ਪਿੱਛੋਂ ਤਾਂ ਨਾਲਾ ਲੱਗਦਾ।
ਹਾਂ ਪਿੱਛੋਂ ਪਤਾ ਨਹੀਂ ਨਾ ਲੱਗਦਾ। ਹਾਂ ਪਰ ਪਾਣੀ ਬਹੁਤ ਕਿੰਨਾ ਘੈਂਟ ਆ।
ਮੇਰਾ ਫੋਨ ਇੰਨਾ ਪਾਣੀ ਠੰਡਾ ਨਹੀਂ ਹੈਗਾ।
ਤੇ ਇੱਥੇ ਮੱਝਾਂ ਆਪਣੀਆਂ ਗਾਵਾਂ ਨੂੰ ਪਾਣੀ ਪੂਣੀ ਪਿਲਾਉਂਦੇ ਨੇ ਤੇ ਚਾਰਦੇ ਨੇ।
ਇਹ ਪੀਣੇ ਵਾਲਾ ਨਹੀਂ। ਅੱਜ ਖੋਲਿਆ ਤੋਂ ਬੜੇ ਟਾਈਮ ਤੋਂ ਜੀ। ਬੜਾ
ਧਿਆਨ ਨਾਲ ਪਾਣੀ ਚ ਪੈ ਗਿਆ।
ਮਾਹੌਲ ਪੂਰਾ ਵੀ ਜੀ।
ਪਤਾ ਨਹੀਂ ਕੀ ਕੁਝ ਕਰ ਰਹੇ ਆ ਕੀ ਕੁਛ ਨਾ। ਜੇ- ਜਿੱਧਰ ਨੂੰ ਕਹਿੰਦੇ ਨੇ ਬਸ ਉੱਧਰ ਨੂੰ ਮੂੰਹ ਚੱਕ ਲੈਣਾ ਜਿੱਧਰ ਨੂੰ ਜੀ ਕਰਦਾ, ਕੋਈ ਕੁਛ ਨਹੀਂ ਪਤਾ।
ਇੱਥੇ ਸੋ ਜਾ, ਇੱਥੇ ਕਰੇ ਕੈਂਪਿੰਗ ਬਾਬੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਉਹ ਹਾਂ ਓਏ ਹੈ,
ਐ ਤੰਦੂਰ ਤੰਦਾਰ ਲਿਆ ਕੇ ਠੰਡੀਆਂ ਠੰਡੀਆਂ ਬੀਰਾਂ ਰਾਤ ਨੂੰ ਅੱਗ ਲਾ ਕੇ।
ਐ ਆ ਪਰ ਰਾਤ ਨੂੰ ਨਾ ਨਦੀ, ਰਾਤ ਨੂੰ ਨਦੀ ਦਾ ਲੈਵਲ ਵੱਧ ਗਿਆ, ਉਰੇ ਵੀ ਪਾਣੀ ਆ ਜਾਊ।
ਨਾ ਨਾ ਇਹਦਾ ਨਹੀਂ ਪਤਾ,
ਐਨਾ ਨਹੀਂ ਵੱਧਦਾ, ਵੱਧ ਵੀ ਜਾਊ, ਕਿੰਨਾ ਕੁ ਵਧੂਗਾ, ਡੁੱਬਦੇ ਥੋੜੀ ਸਾਰੇ।
ਪਤਾ ਤਾਂ ਆਪਾਂ ਨੂੰ ਲੱਗੇ ਜਾਊ।
ਕੁਛ ਨਹੀਂ, ਰਾਤ ਨੂੰ ਕੈਂਪ ਤੇ ਪਾਇਆ ਤੇ ਪਾਣੀ ਆਊਗਾ, ਹੋਰ ਤਾਂ ਕਿਆ ਹੋਊਗਾ।
ਸਾਡੇ ਪੈਰਾਂ ਨੂੰ ਪਤਾ ਤਾਂ ਲੱਗੂ ਵੀ ਆ ਰਿਹਾ ਪਾਣੀ, ਭੱਜ ਲਾਂਗੇ।
ਮਾਹੌਲ ਪੂਰਾ ਵੇਗੀ।
ਬਾਬੇ ਜਮਾ ਪੈਰ ਨਹੀਂ ਦਿੰਦਾ ਜ਼ਿਆਦਾ ਮਿੱਟੀ ਨਹੀਂ ਆ।
ਇੱਥੇ ਵੈਸੇ ਕੈਂਪਿੰਗ ਕਰਨੀ ਚਾਹੀਦੀ ਆ ਆਪਾਂ ਨੂੰ।
ਜਗ੍ਹਾ ਬਹੁਤ ਸੋਹਣੀ ਆ ਜੀ।
ਇਹ ਖੜੀ ਆ ਆਪਣੀ ਗੱਡੀ।
ਆਹ ਸਵਾਦ ਬੱਸਾਂ ਬਹੁਤ
ਬਿਲਕੁਲ ਹੀ ਨੈਟ ਨਹੀਂ ਗਿਆ ਉਰੇ ਆ ਕੇ ਸਿੰਸੀਅਰ ਨਾਲ
ਆਹ ਦੇਖੋ ਬਾਬਿਓ, ਗੇਂਦੇ ਦਾ ਫੁੱਲ
ਅਲਰਟ ਕਰਨਾ ਪੈਣਾ ਸੀ।
ਕਿੱਥੇ ਆ ਕੇ ਲੱਗਿਆ,
ਆ ਬਤਾਊਂ ਖੜੇ ਨੇ ਜੀ ਨਾਲੇ, ਆ ਦੇਖੋ ਬਤਾਊਂ ਵੀ ਖੜੇ ਨੇ।
ਲੈ
ਅੱਗਾ ਨਾਲ ਭਜਾਉਂਦੇ
ਓਏ ਸਾਲਾ
ਕਿੱਥੇ ਆ ਕੇ ਹੋ ਰਹੇ ਨੇ।
ਇਹ ਫੁੱਲ ਫੁੱਲ ਬੜੇ ਘੈਂਟ ਨੇ। ਆਹ ਦੇਖ ਬਾਈ ਡਾਰਲਿੰਗ, ਆਹ ਚੀਜ਼ ਦਿਖਾ ਇੱਕ।
ਉਹ ਯਾਰ ਜਾਣਾ ਪਰ ਮੈਂ ਤਾਰ ਦੂੰ
ਆ ਇਹਨਾਂ ਦੀ ਵੀਡੀਓ ਲੈ, ਇਹਨਾਂ ਤੇ ਨਾ ਫੁੱਲ ਲਾਈ ਉਹਦੇ ਵਿੱਚ ਵੀਡੀਓ ਚ ਆਏ ਆਲੇ ਦੁਆਲੇ ਹੁੰਦੇ ਜਿਵੇਂ ਉਹ ਉੱਨੀ ਸੌ ਸੱਤਰ ਵਾਲਿਆਂ ਨੇ।
ਕੀ ਉਹ ਫੜ ਕੇ ਦੀ ਮੋਢੇ ਤੇ ਲਾਣਾ
ਆ ਰਾਸਤਾ ਇੱਕ ਨੰਬਰ ਡੇਂਜਰ ਰਾਸਤਾ,
ਫੜਦਾ ਫੜਦਾ
ਉੱਥੋਂ ਨਦੀ ਦੇ ਵਿੱਚ ਦੀ ਫੇਰ ਕੱਢਣਾ ਪੈਣਾ।
ਚਲੋ ਚਿੱਲਣਾ ਚਲੋ ਹਾਲੇ ਪੱਥਰੇ ਮਨਾ ਕਰਨਾ ਯਾਰ।
ਕੁਛ ਨਹੀਂ ਹੋਇਆ,
ਕੁਛ ਨਹੀਂ ਆਈ, ਕੁਛ ਨਹੀਂ ਆਇਆ, ਬਚ
ਜਿਹੜਾ ਪੱਥਰ ਰੱਖਿਆ ਸਾਲਾ। ਆ ਦੇਖੋ ਬਾਈ ਜੀ, ਜਾ ਰਹੇ ਹਾਂ ਆਪਾਂ ਇੱਕ ਨੰਬਰ।
ਚਲੋ ਸੰਧੂ ਆ ਜਾਓ ਬੈਠੋ।
ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ ਵਿਊ ਆ।
ਸ਼੍ਰੋਮਣੀ ਅਕਾਲੀ ਦਲ
ਇੱਕ ਨੰਬਰ ਬਾਈ ਜੀ ਵਿਊ। ਕੋਈ ਟੂਰਿਸਟ ਨਹੀਂ ਦਿਖਦਾ ਇੱਧਰ, ਕੋਈ ਕੁਛ ਨਹੀਂ। ਹਾਂ ਵੀ ਜੀ, ਦੋ ਰਿਵਿਊ
ਚੱਲ ਬੈਠ, ਬਹੁਤ ਵਧੀਆ ਰਿਵਿਊ ਆ, ਪਿੱਛੇ ਬੈਠ ਤੂੰ ਪਹਿਲਾਂ।
ਰਿਵਿਊ ਵੈਰੀ ਗੁੱਡ ਵੈਰੀ ਰਬੂ ਦੋ ਰਬੂ
ਹੈ
ਆਇਆ ਆਇਆ ਆਇਆ।
ਕਿਆ ਦੋ ਰਬੂ।
ਰਬੂ ਦੇ ਲੋ ਰਬੂ ਰਬੂ। ਦੇਖੋ ਬਾਈ,
ਇਹ ਹੋ ਰਹੀਆਂ ਨੇ ਆਫ ਰੋਡੀਆਂ ਨਦੀਆਂ 'ਚ ਦੀ।
ਜਾਈ ਜਾਂਦੇ ਜੀ। ਚੱਲ ਕੱਢ ਦੇ ਵਿੱਚ ਦੀ ਉਹ।
ਆ ਦੇਖੋ ਜੀ, ਵਿੱਚ ਨਦੀ, ਵਿੱਚ ਨਦੀ ਵਾਲਾ ਪਾਣੀ। ਕੀ ਹੋ ਗਿਆ ਜੀ ਇਹ ਦੁਨੀਆ ਨੂੰ?
ਪਰ ਪਰਮ ਠੰਡਾ ਬਹੁਤ ਮਹਿਸੂਸ ਹੋ ਰਿਹਾ, ਦੇਖ ਫੀਲ ਹੋ ਰਿਹਾ ਨਾ ਠੰਡਾ ਐਨ ਐਨ ਪੂਰਾ ਵਧੀਆ ਲੱਗ ਰਿਹਾ ਦੇਖ।
ਹਾਂ
ਪਰ ਆਪਣੇ ਕੋਲ ਸਮਾਨ ਨਹੀਂ ਹੈਗਾ, ਨਹੀਂ ਆਪਾਂ ਇੱਥੇ ਕੈਂਪਿੰਗ ਕਰਦੇ ਕਿ ਨਹੀਂ?
ਹੂੰ ਸਮਾਨ ਵੀ ਖਰੀਦਾਂਗੇ ਹੁਣ।
ਕੈਂਪਿੰਗ ਵਾਲਾ ਹਨਾ।
ਹੂੰ
ਹਾਂ ਸਹੀ ਗੱਲ ਆ, ਉਹ ਲੈ ਕੇ ਆਵਾਂਗੇ।
ਇੱਧਰ ਨੂੰ ਜਾਣਾ ਕਿ ਇੱਧਰ ਨੂੰ ਜਾਣਾ? ਜ਼ਿਆਦਾ ਰਸਤਾ ਤਾਂ ਹੀ ਚੱਲਦਾ ਲੱਗਦਾ ਮੈਨੂੰ। ਹੁਣ ਬੱਸ ਲਾ ਲੈਣੇ ਉਹਨਾਂ ਦਾ ਵਿਊ ਕਰਾਈਏ ਮਾੜਾ ਜਿਹਾ। ਮਰੂਤੀ ਕਿੱਥੇ ਦੀ ਜਾ ਰਹੀ ਆ?
ਉਹ ਆਲਟੋ ਜਾ
ਉਹ ਕਿੱਥੇ ਜਾਊਗੇ?
ਆਪਾਂ ਦੇਖਦੇ ਹਾਂ ਹੁਣ ਕਿੱਥੇ ਤਾਂ ਪਹੁੰਚੀ ਜਾਊਗਾ।
ਆਹ ਪੁਲ ਤੇ ਚੜ੍ਹ ਕੇ ਆਈਏ ਤੁਰ ਕੇ। ਉਹ ਦੇਖ ਪੌੜੀ, ਆਹ ਪੁਲ ਤੇ ਨਹੀਂ ਜਾ ਸਕਦੇ ਤੁਰ ਕੇ, ਉਹ ਦੇਖ ਪੌੜੀਆਂ। ਅੰਗਰੇਜ਼ਾਂ ਦਾ ਬੰਦ ਕਰਿਆ ਹੋਇਆ ਪੁਲ ਆਹ, ਅੰਗਰੇਜ਼ ਬਣਾ ਕੇ ਗਏ ਤੇ ਜੀ ਇਹਨੂੰ। ਪਹਿਲਾਂ ਸਾਡੇ ਪਿੰਡ ਬਣਨਾ ਤਾਂ ਸਾਡੇ ਪਿੰਡ ਵਾਲੇ ਲੜ ਪਏ ਜੀ, ਫਿਰ ਸਾਡੇ ਪਿੰਡੋਂ ਇਹ ਕੈਂਸਲ ਹੋ ਗਈ ਜੀ, ਇੱਥੇ ਬਣਿਆ।
ਹਾਂ ਫਿਰ ਸਾਡੇ ਪਿੰਡੋਂ ਕੈਂਸਲ ਹੋ ਕੇ ਇੱਥੇ ਬਣਿਆ। ਜਾਣਦੇ ਜਾਣਦੇ ਬਬੀ ਅਸੀਂ ਕੱਢ ਪਹਿਲਾਂ
ਚਲੋ ਚਲੋ, ਅਸੀਂ ਕਿਹੜਾ ਉਹਦੇ
ਖੜਾ ਅਸੀਂ, ਮੈਂ ਤੇਰੀ ਵੀਡੀਓ ਬਣਾਉਂਗਾ। ਆਹ ਦੇਖ ਇੱਧਰ
ਹੋਰ ਮਹਾਰਾਜ ਜੀ
ਦੇਖੋ, ਦੇਖੋ ਦੁਨੀਆ ਦੇ ਤਮਾਸ਼ੇ ਦੇਖੋ, ਇੱਥੇ ਜਾ ਕੇ ਆਈ ਓਏ। ਚੱਲ ਏਦਾਂ ਫੋਲੋ ਤੋਂ ਕਰ ਲੋ ਰੇ ਤਾਂ। ਦੇਖੋ ਬਾਈ ਜੀ ਚੜਾਈ ਪੂਰੀ ਇੱਕ ਨੰਬਰ ਚੜਾਈ ਆ, ਪੂਰੀ ਡੈਸ਼ਿੰਗ ਡੈਸ਼ਿੰਗ ਚੜਾਈ ਆ ਬਾਈ ਜੀ।
ਕਿੱਥੇ ਤੇਰਾ ਪੁਲ?
ਆ ਸੀਗਾ, ਆ ਜਾ ਪੁਲ ਦੇਖੋ, ਬਹੁਤ ਪੁਰਾਣਾ ਪੁਲ ਆ।
ਪੁਲ ਦੇਖੋ ਬਾਬਾ ਜੀ ਕੀ ਕਹਿੰਦਾ, ਅੰਗਰੇਜ਼ਾਂ ਨੇ ਬੰਦ ਕਰਿਆ ਤਾ ਪੁਲ। ਦੱਸ ਤਾਂ ਦੇ ਹਿਸਟਰੀ ਦਾ ਦੱਸ।
ਅੰਗਰੇਜ਼ਾਂ ਨੇ ਬੰਦ ਕਰਿਆ ਸੀਗਾ ਇਹ ਪੁਲ ਜੀ। ਪਹਿਲਾਂ ਸਾਡੇ ਪਿੰਡ ਬਣ ਰਿਹਾ ਤਾਂ, ਸਾਡੇ ਪਿੰਡ ਵਾਲੇ ਫਿਰ ਆਪਸ ਚ ਲੜ ਲੁੜ ਪਏ ਜੀ ਪੰਚਾਇਤ ਚ, ਫਿਰ ਉਹਨਾਂ ਨੇ ਚੱਕ ਕੇ ਉਰੇ ਬਣਾਤਾ ਜੀ। ਬਹੁਤ ਇਤਿਹਾਸਕ ਪੁਲ ਆ ਜੀ ਇਹ। ਆਓ ਬਚ ਕੇ ਜਾਣਾ ਪੈਂਦਾ ਜੀ, ਬੰਦਾ ਵਿੱਚ ਗਿਰ ਵੀ ਜਾਂਦਾ ਜੀ ਇਹਦੇ।
ਚਲ ਆ ਜਾ ਵਾਪਸ।
ਇਹ ਨਦੀ ਹੈ ਜੀ, ਛੋਟਾ ਜਿਹਾ ਪਿੰਡ, ਬਹੁਤ ਹੀ ਸੁਹਾਵਣਾ।
ਕੰਬ ਰਿਹਾ, ਕੰਬ ਰਿਹਾ ਪੂਰਾ ਪੁਲ,
ਹੂੰ ਇਹ ਆ।
ਜਿਵੇਂ ਵੀ ਆਪਾਂ ਤੁਰ ਰਹੇ ਆ ਨਾ, ਪੂਰਾ ਪੁਲ ਕੰਬ ਰਿਹਾ।
ਹੂੰ ਛੋਟਾ ਜਿਹਾ ਪਿੰਡ ਆ ਬਾਈ ਜੀ।
ਉਹ ਨਦੀ ਚ ਦੀ ਐ, ਨਦੀ ਦਿਖਾ।
ਆਹ ਨਦੀ ਦੇ ਵਿੱਚ ਦੀ ਮੋਟਰਸਾਈਕਲ ਚਲਾ ਕੇ ਲੈ ਕੇ ਆਏ ਆ।
ਇਹ ਨਦੀ ਚ ਦੀ ਅਸੀਂ ਪੂਰੀ offroading ਕਰੀ ਆ।
ਆਹ ਤੁਹਾਨੂੰ ਦਿਖ ਰਹੀ ਹੋਣੀ। ਅਸੀਂ ਕਿ ਮੈਂ ਪਿੰਡ ਬਣਾਉਣਾ ਜੀ।
ਹੁਣੇ ਪੁਲ ਹੁਣੇ ਪੁਲ ਕ੍ਰਾਸ ਕਰਨਾ ਬਾਬਾ ਜੀ ਅਸੀਂ।
ਇਹ ਅੰਗਰੇਜ਼ਾਂ ਨੇ ਇੱਥੇ ਬਣਾਤਾ Himachal ਪੁਲ ਵਿਚਾਲੇ ਟੁੱਟ ਗਿਆ।
ਲੈ
ਆ ਦੇਖੀ ਕਾਹੇ ਡੇਂਜਰ ਖਤਰੇ ਚ ਦੀ ਜਾ ਰਹੇ ਅਸੀਂ ਨਾ। ਪਿੰਡ ਵਾਲੇ ਕਹਿੰਦੇ ਸਾਰਾ ਕੁਝ ਨਿਕਲਦਾ ਤੇ ਆ ਦੇਖ ਨਦੀ ਉੱਤੇ, ਉਹ ਨਦੀ ਚ ਨੀਚੇ ਆਫ। ਓਕੇ ਖੜੇ ਇੱਧਰ ਬਲੌਗ ਚੱਲ ਰਿਹਾ, ਬਲੌਗ ਚ ਹੋ ਰਿਹਾ। ਰੁਕ ਰੁਕ। ਦੇਖੋ ਬਾਈ ਜੀ, ਬਹੁਤ ਘੈਂਟ ਜਗ੍ਹਾ, ਬਹੁਤ ਹੀ ਪੁਰਾਣਾ ਪੁਲ ਹੈ। ਉਹ ਆਈ ਜਾਂਦੇ ਨੇ, ਦੇਖੋ ਬਾਈ ਹੋਣੀ ਆਈ ਜਾਂਦੇ ਨੇ।
ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਸੀਗਾ, ਇਹ ਆ ਸਾਡੇ ਪਿੰਡ ਬਣਨਾ ਪਿਆ ਪੁਲ, ਸਾਡੇ ਪਿੰਡ ਨਿਕਲਣਾ
ਇਹ ਪਹਿਲਾਂ ਨਦੀ ਸਾਡੇ ਪਿੰਡ ਦੀ ਭੰਗ ਆਏ ਨੇ ਮੇਰੇ ਬਾਈ। ਆ ਇੱਧਰ ਤੇ
ਉਹ ਰਸਤਾ।
ਆ ਗਿਆ, ਇੱਥੋਂ ਗਏ ਤੇ ਆਪਾਂ ਨੀਚੇ ਨੂੰ
ਨਾ ਨਾ
ਮੋਟਰ ਆਏ ਸੀ।
ਚੱਲ ਇੱਥੇ
ਨੀਚੇ
ਕਿੰਨਾ ਟਾਈਮ ਸਪੈਂਡ ਹੋਇਆ।
ਬਹੁਤ ਵਧੀਆ ਟਾਈਮ ਸਪੈਂਡ ਹੋਇਆ। ਵਿਊ
ਜਿਹੜੀ ਜਗ੍ਹਾ ਅਸੀਂ ਜਾ ਰਹੇ ਆ, ਐਵੇਂ ਜੰਗਲਾਂ 'ਚ ਦੀ ਜਾਣਾ ਪੈਂਦਾ। ਉਹ ਪਹਿਲਾਂ ਜੰਗਲਾਂ 'ਚ ਦੀ ਨਿਕਲ ਕੇ ਪੂਰਾ ਪਹਿਲਾਂ ਫੇਰ ਰੋਡ ਪਰ ਚੜੋ ਹਨਾ, ਬਹੁਤ ਔਖਾ ਆ, ਬਹੁਤ ਜ਼ਿਆਦਾ ਔਖਾ। ਮੈਂ ਤਾਂ ਬਾਬਾ ਜੀ ਮੋਟਰਸਾਈਕਲ ਪਰ ਪ੍ਰੈਫਰ ਕਰੂੰਗਾ ਇੱਥੇ ਆਣਾ ਵੀ ਮੋਟਰਸਾਈਕਲ ਪਰ ਆਓ, ਕਿਉਂਕਿ ਮੋਟਰਸਾਈਕਲ ਪਰ ਬੜਾ ਸੋਹਣਾ ਲੱਗਦਾ। ਹੁਣ ਮੇਰੀਆਂ ਐਨਕਾਂ ਪਤਾ ਨਹੀਂ ਮੈਂ ਕਿੱਥੇ ਰੱਖ ਕੇ ਭੁੱਲ ਗਿਆ ਜੀ।
ਆ ਪੱਗ ਚ ਟੰਗੀ ਫਿਰ ਰਿਹਾ, ਟਾਲ ਲੈ ਫੜ।
ਬਸ
ਹਾਂ ਵੇਖੋ ਯਾਰ, ਰੱਖ ਲਈ ਨੇ।
ਜੇਬ 'ਚ ਪਾ ਦੇ ਫਿਰ।
ਬਹੁਤ ਜ਼ਿਆਦਾ ਸੋਹਣਾ ਵਿਊ ਆ ਰਿਹਾ ਹੈ। ਗੁਰੂ ਤੇਰੀ ਵੀਡੀਓ ਬਣ ਰਹੀ ਹੈ ਇੱਕ ਨੰਬਰ ਪੂਰੀ। ਹਾਂ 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 ਹਾਂ, ਜ਼ੀਰੋ ਪੰਜ ਤੇ ਲਾ ਕੇ ਦੇਖੋ ਬਾਈ ਜੀ, ਕਰੋ ਚੈੱਕ।
ਆ ਐਨਕਾਂ ਵਿੱਚ ਪਾ, ਪਰ ਤੇਰੀ ਜੇਬ 'ਚ ਪਾ। ਵਿਊ ਚੈੱਕ ਕਰੋ ਬਾਬਾ ਜੀ,
ਐ ਬਾਈ ਜੀ
ਪੂਰਾ ਕੈਮ। ਓ ਚਾਚਾ ਐ ਨਾ ਕਰੋ, ਐ ਨਾ ਕਰੋ ਯਾਰ।
ਇਹ ਬਾਈ ਹੁਣ ਥੋੜੀ ਟ੍ਰੈਫਿਕ ਹੋਈ ਆ, ਨਹੀਂ ਜਮਾ ਹੀ ਟ੍ਰੈਫਿਕ ਨਹੀਂ ਸੀ, ਸਾਰਾ ਰੋਡ।
ਜਮਾ ਟ੍ਰੈਫਿਕ ਨਹੀਂ ਜੀ, ਜਮਾ ਵੀ ਇੱਕ ਵੀ ਗੱਡੀ ਨਹੀਂ ਸਾਨੂੰ ਮਿਲੀ ਹੈਗੀ ਪਿੱਛੇ।
ਇੱਧਰ ਇੱਥੇ ਵਿੱਚੋਂ ਸਿਟੀ ਪਹੁੰਚ ਗਏ।
ਇਹ ਅੱਗੇ ਜਾ ਕੇ ਨਾ
ਅੱਗੇ ਐਦਾਂ ਦਾ ਸੀ ਸਾਰਾ ਰੰਗ।
ਅਰਕੀ ਆ ਗਿਆ, ਤਾਂ ਕਰਕੇ ਥੋੜਾ ਜਿਹਾ ਸ਼ਹਿਰ ਸ਼ਹਿਰ ਵਾਲਾ ਇਲਾਕਾ ਆ।
ਇਹ ਅਰਕੀ ਸ਼ਹਿਰ ਆ ਬਾਈ ਜੀ, ਬਹੁਤ ਵਧੀਆ ਸ਼ਹਿਰ ਆ, ਇੱਕ ਨੰਬਰ ਸ਼ਹਿਰ ਕਹਿੰਦੇ। ਹਾਲ ਪੂਰਾ ਇੱਕ ਨੰਬਰ ਆ ਜੀ। ਆ ਦੇਖੋ, ਇਹ ਇੱਕ ਨੰਬਰ ਦਾ ਨਿਸ਼ਾਨ ਹੈ ਜੀ।
ਉੱਪਰ ਨੂੰ ਕਰਦੇ ਬੰਦ। ਹਾਂ, ਸਾਡਾ ਪਲਾਨ ਸੀਗਾ ਬਤਾਲਿਆ ਜਾਣ ਦਾ, ਤੇ ਬਤਾਲਿਆ ਦੇ ਓਨਰ ਨਾਲੇ ਹੁਣੇ ਗੱਲ ਹੋ ਕੇ ਹਟੀ ਹੈ ਤੇ ਕਹਿੰਦੇ ਬੁਕਿੰਗ ਅਵੇਲੇਬਲ ਨਹੀਂ ਹੈਗੀ। ਦੇਖਦੇ ਹਾਂ, ਅਗਰ ਸਵੇਰ ਤੱਕ ਬੁਕਿੰਗ ਅਵੇਲੇਬਲ ਹੁੰਦੀ ਹੈ ਫਿਰ ਤਾਂ ਬਤਾਲਿਆ ਚਲੇ ਜਾਣਾ ਆ, ਨਹੀਂ ਫਿਰ ਹੁਣ ਸ਼ਿਮਲੇ ਦੇ ਰਸਤੇ ਦਾ ਅਸੀਂ ਹੈਗੇ ਹੀ ਆ, ਅੱਗੇ ਜਾ ਕੇ ਆਣਾ ਅਰਕੀ, ਅਰਕੀ ਆਣਾ ਆ। ਅਰਕੀ ਦੇਖਦੇ ਆ, ਜੇ ਤਾਂ ਅਰਕੀ ਵਧੀਆ ਲੱਗਿਆ ਤਾਂ ਸਟੇ ਜ਼ਰੂਰ ਕਰਾਂਗੇ ਅਰਕੀ ਦੇ ਵਿੱਚ, ਨਹੀਂ ਤਾਂ ਫਿਰ ਐਨ ਐਚ ਹਾਈਵੇ ਆਪਾਂ ਨੂੰ ਮਿਲ ਹੀ ਜਾਣਾ ਸ਼ਿਮਲੇ ਜਾਣ ਨੂੰ, ਰਿਸ਼ੀਕੇਸ਼ ਚਲੇ ਜਾਣਾ। ਦੇਖੋ ਵੈਸੇ ਯਾਰ ਸਫ਼ਰ ਸਫ਼ਰ ਬਹੁਤ ਸੋਹਣਾ ਲੱਗਦਾ ਪਰਮ, ਹੈ ਪਰਮ, ਸਫ਼ਰ ਬਹੁਤ ਸੋਹਣਾ ਲੱਗਦਾ ਯਾਰ।
ਪਹਾੜ ਦੇ ਟੌਪ। ਹਾਂ ਜੀ, ਆ ਦੇਖੋ ਮੈਂ ਲਾਇਆ
ਹਾਂ, ਸਪੈਸ਼ਲ ਉਰੇ ਇੰਦਰਾ ਗਾਂਧੀ ਨੇ ਉਰੇ ਸਪੈਸ਼ਲ ਲਵਾਏ ਤੇ।
ਉਰੇ।
ਹਾਂ, ਇੱਥੇ ਆ ਕੇ ਗਈ ਤੀ ਉਹ।
ਇਹ ਬਿਲਕੁਲ ਦੇਖਣ ਨੂੰ ਐ ਲੱਗਦਾ ਵੀ ਆਪਾਂ ਕਿਤੇ ਉਹ ਨਹੀਂ ਹੁੰਦੇ, ਪਹਾੜ ਦੇ ਟੌਪ ਤੇ ਆ ਆਪਾਂ, ਥੋੜਾ ਜਿਹਾ ਪਹਾੜੀ ਦੇ ਟੌਪ ਤੋਂ ਸਾਈਡ ਤੇ ਹੁੰਦੇ।
ਹਾਂ ਬਿਲਕੁਲ।
ਤੁਸੀਂ ਦੇਖਿਓ ਬਹੁਤ।
ਹਾਂ, ਪਰ ਆਪਾਂ ਨੂੰ ਐਂ ਲੱਗ ਰਿਹਾ ਜਿਵੇਂ ਮੈਦਾਨ ਹੁੰਦਾ ਹਨਾ।
ਹਾਂ, ਤੁਹਾਨੂੰ ਦਿਖਾਉਣੇ ਆ ਅਸੀਂ
ਹਾਂ,
ਪਹਾੜੀ ਦੇ ਟੌਪ ਦਾ।
ਹੁਣ ਦੇਖਦੇ ਆ ਬਾਕੀ ਮਾਰਨਿੰਗ ਚ ਬਤਾਲਿਆ ਦੇ ਓਨਰ ਕੀ ਕਹਿੰਦੇ ਆ, ਕਿਉਂਕਿ ਕੁਝ ਫੈਮਲੀਜ਼ ਉੱਥੇ ਹੈਗੀਆਂ ਨੇ ਤੇ ਉਹਨਾਂ ਨੇ ਆਪਣੀ ਸਟੇ ਵਧਾਈ ਆ। ਹੁਣ ਫੈਮਲੀਜ਼ ਨੇ ਪਤਾ ਨਹੀਂ ਤੇ ਉਹ ਬੁਕਿੰਗ ਤੇ ਚੱਲਦਾ, ਮਤਲਬ ਸਾਨੂੰ ਪਤਾ ਹੀ ਨਹੀਂ ਲੱਗ ਰਿਹਾ ਸੀਗਾ ਵੀ ਕਿੱਥੇ ਆ ਬਤਾਲਿਆ ਕਿੱਥੇ ਨਹੀਂ, ਹਨਾ। ਸਾਨੂੰ ਪਤਾ ਨਹੀਂ ਲੱਗ ਰਿਹਾ ਸੀਗਾ। ਫਿਰ ਚਲੋ ਪੁੱਛਦੇ ਪਛਾਣਦੇ ਕੱਢਦੇ ਕਢਾਉਂਦੇ ਗੂਗਲ ਤੋਂ ਸਾਨੇ ਉੱਥੇ ਉਹਨਾਂ ਦੇ ਬੁਕਿੰਗ ਦਾ WhatsApp ਤੇ ਕਰਿਆ ਕੀਤਾ, ਫਿਰ ਉਹਨਾਂ ਨਾਲ ਗੱਲ ਕਰੀ, ਉਹਨਾਂ ਨਾਲ ਗੱਲ ਹੋ ਪਾਈ। ਫਿਰ ਉਸ ਤੋਂ ਬਾਅਦ ਹੁਣ ਮਤਲਬ ਅਰਕੀ ਤੋਂ ਬਾਅਦ ਆ ਉਹ, ਉੱਥੇ ਹੁਣ ਬੁਕਿੰਗ ਅਵੇਲੇਬਲ ਨਹੀਂ ਹੈਗੀ। ਚਲੋ ਠੀਕ ਹੈ, ਜੋ ਹੁੰਦਾ ਚੰਗੇ ਲਈ ਹੁੰਦਾ, ਕੀ ਪਤਾ ਹੁਣ ਅੱਗੇ ਕਦੇ ਆਣਾ ਹੋਵੇ। ਬਾਕੀ ਹੁਣ ਸਵੇਰੇ ਪਤਾ ਲੱਗੂਗਾ।
ਆਹ ਦੇਖੋ ਬਾਈ, ਪਹਾੜੀ ਦੇ ਟੌਪ ਤੇ ਸੀਗੇ ਤੇ ਬਹੁਤ
ਆਹ ਦੇਖੋ ਪ੍ਰਾਚੀਨ ਮੰਦਿਰ। ਹਾਂ, ਛੇ ਕਿਲੋਮੀਟਰ ਅਰਕੀ ਰਹਿ ਗਿਆ, ਛੇ ਕਿਲੋਮੀਟਰ, ਛੇ ਕਿਲੋਮੀਟਰ ਰਹਿ ਗਿਆ ਅਰਕੀ ਤੇ ਹੁਣ ਚੱਲੀ ਜਾ ਰਹੇ ਆ। ਵੈਸੇ ਹੈ ਬੜਾ
ਘੁਮਾ ਕੇ
ਉਹ ਰਾਜ ਫੇਰ ਆਉਣਾ ਮਸਲਾ ਏ ਕਾਹਦਾ, ਹਮਰਾ ਖਤ ਪਾਤਸ਼ਾਹੀ ਦਾ ਵਾ।